ਕੀ ਕਾਰਨ ਹੈ ਕਿ ਇੱਕਦਮ ਤੁਸੀਂ ਚਲਦੀ ਚੋਣ ਦੇ ਵਿੱਚ, ਹਾਲੇ ਕੁਝ ਦਿਨ ਬਾਕੀ ਹੈ, ਇਹ ਫੈਸਲਾ ਲਿਆ?
ਸਾਡੇ ਪਰਿਵਾਰ ਦੀ ਕੁਰਬਾਨੀਆਂ ਸੀ, ਉਸ ਨੂੰ ਦਰਕਿਨਾਰ ਕਰਕੇ ਜੋ ਸਾਡਾ ਪਾਰਟੀ ਵੱਲੋਂ ਜਾਂ ਲੋਕਲ ਲੀਡਰਸ਼ਿਪ ਵੱਲੋਂ ਬੇਕਦਰੀ ਕੀਤੀ ਗਈ। ਅਫੀਸ਼ੀਅਲ ਪਾਰਟੀ ਕੌਣ ਹੈ ਦੱਸੋ? ਅਫੀਸ਼ੀਅਲ ਪਾਰਟੀ ਪ੍ਰਧਾਨ ਹੁੰਦਾ ਨਾ।
ਹੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੁਹਾਡੇ।
ਸੁਖਬੀਰ ਸਿੰਘ ਬਾਦਲ।
ਹੂੰ
ਜੇ ਉਹੀ ਨਹੀਂ ਆਪਣੇ ਉਮੀਦਵਾਰ ਨਾਲ ਖੜਾ ਜਾਂ ਉਹੀ ਆਪਣਾ ਚੋਣ ਨਿਸ਼ਾਨ ਛੱਡ ਕੇ ਬਾਗੀ ਹੋ ਗਿਆ, ਅਸੀਂ ਲੋਕਾਂ ਦੇ ਵਿੱਚ ਕੀ ਗੱਲ ਲੈ ਕੇ ਜਾਈਏ ਵੀ ਯਾਰ ਤੁਸੀਂ ਉਹਦੀ ਪਾਰਟੀ ਨੂੰ ਵੋਟਾਂ ਪਾਓ ਜਾਂ ਤੁਸੀਂ ਉਹਦੇ ਚੋਣ ਨਿਸ਼ਾਨ ਨੂੰ ਵੋਟ ਪਾਓ।
ਕੁਰਬਾਨੀ ਹੈ ਜਾਂ ਜਿਹੜਾ ਉਹਨਾਂ ਨੇ ਕੁਝ ਕੀਤਾ ਪਾਰਟੀ ਲਈ ਜਾਂ ਲੋਕਾਂ ਦੇ ਲਈ, ਉਹਦਾ ਉਹ- ਉਹਦਾ ਵੀ ਕੁਝ ਜਿਹੜਾ ਰਿਵਾਰਡ ਨਹੀਂ ਮਿਲਿਆ ਤੁਹਾਨੂੰ।
ਮੈਂ ਕਹਿੰਦਾ ਡੀਸੀ ਅਵਾਰਡ ਮਿਲਿਆ, ਉਲਟਾ ਮਿਲਿਆ।
ਹੂੰ
ਕਿਸੇ ਨੂੰ ਨਾ ਦੇਖਦੇ ਯਾਰ, ਉਸ ਬੰਦੇ ਦੀ ਕੁਰਬਾਨੀ ਨੂੰ ਦੇਖ ਲੈਂਦੇ, ਕੋਈ ਸ਼ਰਮ ਕਰ ਲੈਂਦੇ ਥੋੜ੍ਹੀ ਮੋਟੀ। ਯਾਰ ਇਸ ਪੱਧਰ ਤੱਕ ਤੁਸੀਂ ਨੀਚ ਸੋਚ ਰੱਖ ਲਈ, ਇਸ ਪੱਧਰ ਤੱਕ ਤੁਸੀਂ ਲੋਕ ਡਿੱਗ ਗਏ ਹੋ।
ਤੁਸੀਂ ਆਮ ਆਦਮੀ ਪਾਰਟੀ 'ਚ ਕੀ ਸਕੋਪ ਦੇਖਦੇ ਹੋ, ਖਾਸ ਤੌਰ ਤੇ ਪੰਥਕ ਰਾਜਨੀਤੀ ਦਾ ਕੀ ਅ, ਜਿਹੜਾ ਸਕੋਪ ਹੈਗਾ ਤੁਹਾਨੂੰ ਲੱਗਦਾ ਹੈ?
ਦੇਖੋ, ਪਹਿਲੀ ਤਾਂ ਗੱਲ ਅਸੀਂ ਆਪਣੇ ਨਾ ਸੀ ਐਮ ਸਾਹਿਬ ਨਾਲ ਜਿਹੜੀ ਬੰਦ ਕਮਰਾ ਮੀਟਿੰਗ ਕੀਤੀ, ਉਹਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵਾਂ। ਅਸੀਂ ਆਪਣੇ ਭਾਈਚਾਰੇ ਦੀ, ਅਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਦੀ, ਵਿਕਾਸ ਦੀ, ਸਾਡੇ ਲੋਕਾਂ ਨੂੰ ਬੇਸਿਕ ਜਿਹੜੀ ਤੰਗੀ ਆ ਰਹੀ ਹੈ ਉਹਦੇ ਬਾਰੇ ਗੱਲਾਂ ਕੀਤੀਆਂ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਪਹਿਲ ਦੇ ਆਧਾਰ 'ਤੇ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ।
ਜਲੰਧਰ ਜਿਮਨੀ ਚੋਣ ਦੇ ਵਿੱਚ ਬੀਬੀ ਸੁਰਜੀਤ ਕੌਰ ਉਦੋਂ ਚਰਚਾ ਦਾ ਵਿਸ਼ਾ ਬਣੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਉਮੀਦਵਾਰ ਦੇ ਤੌਰ ਤੇ ਵਾਪਸ ਅ, ਜਿਹੜੇ ਕਾਗਜ਼ ਲੈਣ ਦੇ ਲਈ ਕਿਹਾ, ਔਰ ਪਰ ਅ, ਬੀਬਾ ਜੀ ਫਿਰ ਵੀ ਇਲੈਕਸ਼ਨ ਲੜ ਰਹੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਉੱਪਰ। ਤੇ ਅੱਜ ਇੱਕ ਇਹ ਫ- ਤਸਵੀਰ ਆਉਂਦੀ ਹੈ ਸੀਐਮ ਮਾਨ ਦੇ ਨਾਲ, ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪੁਰਾਣਾ ਟਕਸਾਲੀ ਅਕਾਲੀ ਪਰਿਵਾਰ ਹੈ, ਜਥੇਦਾਰ ਪ੍ਰੀਤਮ ਸਿੰਘ ਹੋਰਾਂ ਦੇ ਉਹ ਧਰਮ ਪਤਨੀ ਨੇ। ਔਰ ਬੀਬਾ ਜੀ ਦੇ ਅ, ਬੇਟਾ ਅ, ਦੀਪ ਮੇਰੇ ਨਾਲ ਹੈ। ਦੀਪ ਤੋਂ ਜਾਣਾਂਗੇ ਕੀ ਵਜ੍ਹਾ ਰਹੀ, ਕੀ ਕਾਰਨ ਰਹੇ। ਦੀਪ, ਅ, ਮਾਤਾ ਦੀ ਹਾਲਾਂਕਿ ਅ, ਜਿਹੜੀ ਸਿਹਤ ਅੱਜ ਠੀਕ ਨਹੀਂ ਸੀ, ਪਰ ਕੀ ਕਾਰਨ ਰਹੇ ਕਿ ਇੱਕਦਮ ਤੁਸੀਂ ਚਲਦੀ ਚੋਣ ਦੇ ਵਿੱਚ, ਹਾਲੇ ਕੁਝ ਦਿਨ ਬਾਕੀ ਹੈ, ਇਹ ਫੈਸਲਾ ਲਿਆ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹਦੇ ਕਈ ਕਾਰਨ ਨੇ। ਪਹਿਲਾਂ ਤਾਂ ਜੋ ਸਾਡੇ ਪਰਿਵਾਰ ਦੀ ਕੁਰਬਾਨੀਆਂ ਸੀ, ਉਸ ਨੂੰ ਦਰਕਿਨਾਰ ਕਰਕੇ ਜੋ ਸਾਡਾ ਪਾਰਟੀ ਵੱਲੋਂ ਜਾਂ ਲੋਕਲ ਲੀਡਰਸ਼ਿਪ ਵੱਲੋਂ ਬੇਕਦਰੀ ਕੀਤੀ ਗਈ, ਸਭ ਤੋਂ ਵੱਡਾ ਤਾਂ ਕਾਰਨ ਇਹ ਸੀ। ਦੂਜਾ ਕਾਰਨ ਦੇਖੋ, ਸਭ ਤੋਂ ਮੈਂ ਜਿਹੜਾ ਸਮਝਦਾ, ਅਫੀਸ਼ੀਅਲ ਪਾਰਟੀ ਕੌਣ ਹੈ? ਅਫੀਸ਼ੀਅਲ ਪਾਰਟੀ ਕੌਣ ਹੈ ਦੱਸੋ? ਅਫੀਸ਼ੀਅਲ ਪਾਰਟੀ ਪ੍ਰਧਾਨ ਹੁੰਦਾ ਨਾ।
ਹੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੁਹਾਡੇ।
ਸੁਖਬੀਰ ਸਿੰਘ ਬਾਦਲ।
ਹੂੰ
ਜੇ ਉਹੀ ਨਹੀਂ ਆਪਣੇ ਉਮੀਦਵਾਰ ਨਾਲ ਖੜਾ ਜਾਂ ਉਹੀ ਆਪਣਾ ਚੋਣ ਨਿਸ਼ਾਨ ਛੱਡ ਕੇ ਬਾਗੀ ਹੋ ਗਿਆ, ਅਸੀਂ ਲੋਕਾਂ ਦੇ ਵਿੱਚ ਕੀ ਗੱਲ ਲੈ ਕੇ ਜਾਈਏ ਵੀ ਯਾਰ ਤੁਸੀਂ ਉਹਦੀ ਪਾਰਟੀ ਨੂੰ ਵੋਟਾਂ ਪਾਓ ਜਾਂ ਤੁਸੀਂ ਉਹਦੇ ਚੋਣ ਨਿਸ਼ਾਨ ਨੂੰ ਵੋਟ ਪਾਓ।
ਗੱਲ ਸਮਝਦੇ ਹੋ ਨਾ ਮੈਂ ਕੀ ਕਹਿ ਰਿਹਾ? ਆਫਟਰ ਇਲੈਕਸ਼ਨ ਕੀ ਹੈ, ਪਾਰਟੀ ਕਿੱਥੇ ਖੜੀ ਹੈ ਯਾਰ, ਕਿਸ ਹਾਸ਼ੀਏ ਤੇ ਤੁਸੀਂ ਲੋਕ ਆ ਚੁੱਕੇ ਹੋ? ਇੱਕ ਤੁਸੀਂ ਆਪਣੀ ਤਕਰਾਰ ਦੇ ਵਿੱਚ ਆਪਣੀ ਜਿੱਦ ਪੁਗਾਉਣ ਦੇ ਕਾਰਨ ਇੱਕ ਏਡੇ ਵੱਡੇ ਪਰਿਵਾਰ ਨੂੰ ਯਾਰ ਤੁਸੀਂ ਰੋਲ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਰੋਲ ਕੇ ਰੱਖਤਾ ਹੈ, ਲੋਕਾਂ ਦੇ ਵਿੱਚ ਉਹਦੀ ਸਾਖ ਕੀ ਗਈ ਏ।
ਮਤਲਬ ਜਿਹੜੀਆਂ ਦੋ ਧਿਰਾਂ ਦਾ ਇਹ ਝਗੜਾ ਸੀਗਾ ਅਕਾਲੀ ਦਲ ਦੇ ਦਰਮਿਆਨ, ਉਹਦੇ 'ਚ ਤੁਸੀਂ ਪਿਸ ਰਹੇ ਸੀਗੇ।
ਬਿਲਕੁਲ ਜੀ ਬਿਲਕੁਲ, ਮੈਂ ਇਹੀ ਸਮਝਦਾ।
ਤੁਹਾਡੇ ਫਾਦਰ ਸਾਹਿਬ ਦਾ ਵੀ ਜ਼ਿਕਰ ਕਰਦੇ ਕੀਤਾ ਤੁਹਾਡੇ ਮਾਤਾ ਨੇ ਇੱਕ ਮੁਲਾਕਾਤ ਦੇ ਵਿੱਚ, ਤਾਂ ਉਹ ਜਿਹੜੀ ਉਹਨਾਂ ਦੀ ਕੁਰਬਾਨੀ ਹੈ ਜਾਂ ਜਿਹੜਾ ਉਹਨਾਂ ਨੇ ਕੁਛ ਕੀਤਾ ਪਾਰਟੀ ਲਈ ਜਾਂ ਲੋਕਾਂ ਦੇ ਲਈ, ਉਹਦਾ ਉਹਦਾ ਵੀ ਕੁਛ ਜਿਹੜਾ ਰਿਵਾਰਡ ਨਹੀਂ ਮਿਲਿਆ ਤੁਹਾਨੂੰ?
ਮੈਂ ਕਹਿੰਦਾ ਡੀਸੀ ਅਵਾਰਡ ਮਿਲਿਆ, ਉਲਟਾ ਮਿਲਿਆ।
ਹੂੰ
ਜੇ ਸਾਨੂੰ ਨਾ ਦੇਖਦੇ, ਕਿਸੇ ਨੂੰ ਨਾ ਦੇਖਦੇ ਯਾਰ, ਉਸ ਬੰਦੇ ਦੀ ਕੁਰਬਾਨੀ ਨੂੰ ਦੇਖ ਲੈਂਦੇ, ਕੋਈ ਸ਼ਰਮ ਕਰ ਲੈਂਦੇ ਥੋੜ੍ਹੀ ਮੋਟੀ। ਯਾਰ ਇਸ ਪੱਧਰ ਤੱਕ ਤੁਸੀਂ ਨੀਚ ਸੋਚ ਰੱਖ ਲਈਏ, ਇਸ ਪੱਧਰ ਤੱਕ ਤੁਸੀਂ ਲੋਕ ਡਿੱਗ ਗਏ ਹੋ। ਜਿਨ੍ਹਾਂ ਨੇ ਅਕਾਲੀ ਦਲ ਬਣਾਇਆ, ਜਿਨ੍ਹਾਂ ਦੇ ਖੂਨ ਪਸੀਨੇ ਦੀ ਕਮਾਈ ਨਾਲ ਅਕਾਲੀ ਦਲ ਬਣਿਆ, ਤੁਸੀਂ ਇਹੋ ਜਿਹੀ ਯਾਰ ਰਾਜਨੀਤੀ ਤੇ ਆ ਕੇ ਤੁਸੀਂ ਉਹਦੇ ਪਰਿਵਾਰ ਨੂੰ ਰੋਲ ਰਹੇ ਹੋ।
ਪਰ ਟੁੱਟ ਗਈ ਸੀ ਕਿ ਜਿਹੜਾ ਉਸ ਤਰ੍ਹਾਂ ਦਾ ਐਨਰਜੀ ਨਹੀਂ ਰਹੀ? ਜਦੋਂ ਟੁੱਟ ਜਾਂਦਾ ਬੰਦਾ ਉਦੋਂ ਕੋਈ ਇਸ ਤਰ੍ਹਾਂ ਦੇ ਡਿਸੀਜਨ ਲੈਂਦਾ ਕਿ ਉਹਨੂੰ ਜਾਂ ਪਾਰਟੀ ਛੱਡਣੀ ਪਈ, ਨਹੀਂ ਤਾਂ ਚੋਣ ਮੈਦਾਨ ਛੱਡਣ ਦੇ ਲਈ ਤੁਸੀਂ ਨਹੀਂ ਕਹਿ ਰਹੇ ਸੀ, ਤੁਸੀਂ ਤਾਂ ਕਿਹਾ ਸੀ ਕਿ ਅਸੀਂ ਅਕਾਲੀ ਦਲ ਨਹੀਂ ਛੱਡਣਾ।
ਦੇਖੋ ਸਾਨੂੰ ਦੇਖੋ ਸਾਨੂੰ ਨਾ ਮਜਬੂਰ ਕੀਤਾ ਗਿਆ, ਅਸੀਂ ਪਾਰਟੀ ਨਹੀਂ ਛੱਡੀ, ਪਾਰਟੀ ਨੇ ਸਾਨੂੰ ਛੱਡਿਆ, ਅਸੀਂ ਪਾਰਟੀ ਨਹੀਂ ਛੱਡੀ ਸੀ।
ਪਾਰਟੀ ਦਾ ਇੱਕ ਧੜਾ ਤਾਂ ਤੁਹਾਡੇ ਨਾਲ ਵੀ ਸੀਗਾ।
ਮੈਂ ਭਾਜੀ ਫਿਰ ਉਹੀ ਗੱਲ ਕਹਿ ਰਿਹਾ ਨਾ, ਠੀਕ ਹੈ ਇੱਕ ਧੜਾ ਨਾਲ ਸੀ, ਪਰ ਜੋ ਪਾਰਟੀ ਇਕੱਠੀ ਹੁੰਦੀ ਹੈ ਨਾ, ਉਹਦਾ ਵਰਗਾ ਮਜ਼ਾ ਨਹੀਂ ਹੈਗਾ।
ਹੂੰ ਮਤਲਬ ਖਲਾਰਾ ਨੁਕਸਾਨਦਾਇਕ ਸੀ।
ਹਾਂਜੀ, ਖਲਾਰਾ ਸੀ। ਆਫਟਰ ਦਸ ਤਰੀਕ ਤੋਂ ਬਾਅਦ ਕੀ ਹੈ ਯਾਰ, ਕਿੱਥੇ ਖੜੇ ਹੋ ਤੁਸੀਂ ਲੋਕ, ਕਿੱਥੇ ਖੜੀ ਪਾਰਟੀ, ਰੋਲ ਕੇ ਰੱਖਤੀ ਤੁਸੀਂ ਪਾਰਟੀ।
ਇਲੈਕਸ਼ਨ ਦੇ ਲਈ ਪੈਸਾ ਵੀ ਬਹੁਤ ਚਾਹੀਦਾ ਹੁੰਦਾ, ਜਿਹੜਾ ਫਾਈਨੈਂਸ਼ੀਅਲ ਤੌਰ ਤੇ ਵੀ ਤੁਸੀਂ ਟੁੱਟ ਚੁੱਕੇ ਸੀ ਜਾਂ ਇੰਨਾ ਪਰਿਵਾਰ ਨਹੀਂ ਚੱਕ ਸਕਦਾ ਹੁੰਦਾ ਕਈ ਵਾਰੀ, ਜਿਸ ਤਰ੍ਹਾਂ ਦਾ ਤੁਹਾਡਾ ਸਧਾਰਨ ਬੈਕਗਰਾਉਂਡ ਹੈ ਪਰਿਵਾਰ ਦਾ।
ਨਹੀਂ ਭਾਜੀ, ਇਸ ਬਾਰੇ ਕਮੈਂਟ ਨਹੀਂ ਕਰਨਾ, ਕਮੈਂਟ ਨਹੀਂ ਕਰਨਾ ਇਸ ਬਾਰੇ।
ਹੂੰ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਕਿ ਕਿਤੇ ਉਹ ਵੀ ਤੰਗੀਆਂ ਤੁਰਸ਼ੀਆਂ ਦਿੱਕਤਾਂ ਉਹ ਵੀ ਇੱਕ ਕਾਰਨ ਬਣਿਆ ਕਿ ਜਦੋਂ ਪਾਰਟੀ ਨਹੀਂ ਪੈਰ ਪਿੱਛੇ ਖਿੱਚ ਲਈ।
ਦੇਖੋ, ਜੇ ਪਾਰਟੀ ਨੇ ਕਿਸੇ ਨੂੰ ਟਿਕਟ ਦਿੱਤੀ ਹੈ, ਭਰੋਸੇ ਦੇ ਵਿੱਚ ਲਿਆ ਵੀ ਭਾਈ ਤੁਸੀਂ ਖੜੇ ਹੋਵੋ, ਪਾਰਟੀ ਖੜੀ ਹੈ, ਜੋ ਬਣਦਾ ਲਾਏਗੀ, ਜੋ ਜਿੱਥੇ ਵੀ ਕੋਈ ਖਰਚਾ ਪਾਰਟੀ ਪੱਧਰ ਆਪਣੇ ਲੈਵਲ 'ਤੇ ਕਰੇਗੀ।
ਹੂੰ
ਜੇ ਤੁਸੀਂ ਇੱਕ ਵਿਚਾਲੇ ਸਿਪਾਹੀ ਨੂੰ ਛੱਡ ਕੇ ਕਹੋ ਭਾਈ ਕੁਝ ਖਾਣ ਲਈ ਨਹੀਂ ਹੈਗਾ, ਕੋਈ ਚਾਰਾ ਹੀ ਨਹੀਂ ਹੈਗਾ, ਸਿਪਾਹੀ ਕਿੱਥੇ ਖੜ੍ਹਾ? ਠੀਕ ਹੈ, ਧੰਨਵਾਦ ਹੈ ਬੀਬੀ ਜੀ ਦਾ ਬਹੁਤ ਬਹੁਤ, ਵਡਾਲਾ ਸਾਹਿਬ ਦਾ ਧੰਨਵਾਦ ਹੈ, ਜਿੰਨਾ ਕੁ ਉਹਨਾਂ ਤੋਂ ਹੋਇਆ ਆਪਣੇ ਲੈਵਲ 'ਤੇ ਉਹ ਕਰਦੇ ਪਏ ਨੇ, ਉਹਨਾਂ ਨੇ ਕੀਤਾ ਵੀ, ਉਹਨਾਂ ਦਾ ਇਸ ਗੱਲ 'ਤੇ ਬਹੁਤ ਬਹੁਤ ਧੰਨਵਾਦ ਕਰਦਾ।
ਹੁਣ ਅੱਗੇ ਤੁਸੀਂ ਆਮ ਆਦਮੀ ਪਾਰਟੀ 'ਚ ਕੀ ਸਕੋਪ ਦੇਖਦੇ ਹੋ, ਖਾਸ ਤੌਰ ਤੇ ਪੰਥਕ ਰਾਜਨੀਤੀ ਦਾ ਕੀ ਜਿਹੜਾ ਸਕੋਪ ਹੈਗਾ ਤੁਹਾਨੂੰ ਲੱਗਦਾ ਹੈ?
ਦੇਖੋ, ਪਹਿਲੀ ਤਾਂ ਗੱਲ ਅਸੀਂ ਆਪਣੇ ਨਾ ਸੀ ਐਮ ਸਾਹਿਬ ਨਾਲ ਜਿਹੜੀ ਬੰਦ ਕਮਰਾ ਮੀਟਿੰਗ ਕੀਤੀ ਹੈ, ਉਹਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵਾਂ। ਅਸੀਂ ਆਪਣੇ ਭਾਈਚਾਰੇ ਦੀ, ਅਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਦੀ, ਵਿਕਾਸ ਦੀ, ਸਾਡੇ ਲੋਕਾਂ ਨੂੰ ਬੇਸਿਕ ਜਿਹੜੀ ਤੰਗੀ ਆ ਰਹੀ ਹੈ ਉਹਦੇ ਬਾਰੇ ਗੱਲਾਂ ਕੀਤੀਆਂ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਪਹਿਲ ਦੇ ਆਧਾਰ 'ਤੇ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ।
ਹੂੰ
ਹੋਰ ਪਾਰਟੀਆਂ ਸਾਰੀਆਂ ਸਤਿਕਾਰਯੋਗ ਨੇ, ਪਰ ਪਾਰਟੀ ਚੜ੍ਹਦੀ ਕਲਾ 'ਚ ਨਾਮ ਉਹੀ ਬਣਾਉਂਦੀ ਹੈ ਜਿਹੜਾ ਲੋਕਾਂ ਦੇ ਕੰਮ ਆਵੇ, ਵਿਕਾਸ ਕਰਾਵੇ।
ਸੀਐਮ ਮਾਨ ਨੇ ਭਰੋਸਾ ਦਿੱਤਾ ਕਿ ਉਹ ਤੁਹਾਡੇ ਪਰਿਵਾਰ ਨਾਲ, ਤੁਹਾਡੇ ਮਸਲਿਆਂ ਦੇ ਨਾਲ ਖੜਨਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਮਾਨ ਸਾਹਿਬ ਨੇ ਪੂਰਾ ਭਰੋਸਾ ਦਿੱਤਾ।
ਹੂੰ ਬਹੁਤ ਹੋਰ ਕੁਛ ਆਖਰ ਦੇ ਵਿੱਚ ਤੁਸੀਂ ਕੁਛ ਕਹਿਣਾ ਚਾਹੋ?
ਬਸ thank you ਜੀ।
ਹੂੰ ਬਹੁਤ ਧੰਨਵਾਦ। ਤਾਂ ਜਿਹੜਾ ਅ, ਜਿਹੜਾ ਪਰਿਵਾਰ ਦਾ ਕਹਿਣਾ ਹੈ ਕਿ ਅ, ਦੀਪ ਸਿੰਘ ਗੱਲ ਕਰ ਰਹੇ ਸੀਗੇ, ਅ, ਜਿਹੜੇ ਬੀਬਾ ਜੀ ਸੁਰਜੀਤ ਕੌਰ ਜਿਮਨੀ ਚੋਣ ਲੜ ਰਹੇ ਸੀ ਜਲੰਧਰ ਪੱਛਮੀ ਦੀ, ਕਿ ਅ, ਸਾਨੂੰ ਸੀਐਮ ਮਾਨ ਨੇ ਭਰੋਸਾ ਦਿੱਤਾ, ਅਸੀਂ ਟੁੱਟ ਚੁੱਕੇ ਸੀਗੇ ਔਰ ਅ, ਸਾਡੀ ਪਾਰਟੀ ਨੇ ਪੈਰ ਪਿੱਛੇ ਖਿੱਚ ਲਏ ਤਾਂ ਉਹ ਰਾਹ ਹੀ ਨਹੀਂ ਦਿਸਦਾ ਸੀਗਾ ਕਿ ਇਸ ਤਰੀਕੇ ਦੇ ਨਾਲ ਇਲੈਕਸ਼ਨ ਲੜੀਏ। ਤਾਂ ਇੱਕਦਮ ਅੱਜ ਉਹਨਾਂ ਨੇ ਇਹ ਫੈਸਲਾ ਲਿਆ ਔਰ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੇ ਚੋਣ ਲੜ ਰਹੇ ਸੀ, ਤਾਂ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਦੇਣਗੇ ਜਲੰਧਰ ਦੇ ਵਿੱਚ ਔਰ ਉਹ ਖੁਦ ਚੋਣ ਨਹੀਂ ਲੜਨਗੇ। ਕੋਈ ਚੋਣ ਪ੍ਰਚਾਰ ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਤੱਕੜੀ ਚੋਣ ਨਿਸ਼ਾਨ ਦਾ ਇਸ ਜਿਮਨੀ ਚੋਣ ਦੇ ਵਿੱਚ ਜਲੰਧਰ ਦੀ ਨਜ਼ਰ ਨਹੀਂ ਆਏਗਾ।